ਅੱਛਾ, ਜਦੋਂ ਤੁਸੀਂ ਆਪ ਦੱਸਿਆ ਕਿ ਮਰਾਸੀਆਂ ਨਾਲ ਜਾਂਦੇ ਹੁੰਦੇ ਸੀਗੇ ਜੀ,
ਨਹੀਂ, ਮਰਾਸੀ ਮੈਨੂੰ ਲੈ ਜਾਂਦੀ ਸੀ ਨਿੱਕੇ ਹੁੰਦੇ ਨੂੰ, ਜਦੋਂ ਮੈਂ ਦੋ ਤਿੰਨ ਸਾਲ ਦਾ ਸੀ, ਸਾਲ ਦਾ ਸੀ, ਛੇ ਮਹੀਨੇ ਦਾ ਸੀ।
ਮਤਲਬ ਉੱਥੋਂ ਹੀ ਕਿਤੇ ਨਾ ਕਿਤੇ ਐਕਟਿੰਗ ਦਾ ਕੀੜਾ ਪੈਦਾ ਹੋ ਗਿਆ ਸੀਗਾ ਜੀ।
ਉਦੋਂ ਕੀ ਨਹੀਂ ਕੀੜਾ ਪੈਦਾ ਨਹੀਂ ਹੋਇਆ, ਉਹ ਖੂਨ ਦਾ ਹੀ ਆਇਆ ਹੁੰਦਾ ਜੀ। ਕੀ ਪਤਾ ਮੈਂ ਨਾਲ ਖੇਡਦਾ ਰਿਹਾ ਜਾਂ ਜਿਹੜੀ ਵੱਡੀ ਮਰਾਸੀ ਸੀ ਮੈਨੂੰ ਦੁੱਧ ਪਿਆਉਂਦੇ ਸੀ, ਫਰੈਂਕਲੀ ਸਪੀਕਿੰਗ ਹੁੰਦਾ ਦੱਸ ਹੀ ਦਿੰਦੇ ਆ, ਤੇ ਉਹ ਕਹਿੰਦੀ ਲੈ ਮੈਂ ਹੀ ਪਿਆ ਦਿੰਦੇ, ਕੋਈ ਗੱਲ ਨਹੀਂ, ਤੇ ਉਹ ਫਿਰ ਫਿਰ ਤਾਂ ਹੋ ਹੀ ਜਾਂਦਾ ਇਹ ਜਿਹਾ ਗੱਲ, ਕੋਈ ਪਤਾ ਲੱਗਦਾ ਜੀ।
ਹੂੰ। ਹਾਂਜੀ ਹਾਂਜੀ ਹਾਂ। ਹੂੰ ਹੂੰ। ਅੱਛਾ, ਬਾਈ ਪ੍ਰੋਫੈਸ਼ਨ ਜੀ ਤੁਸੀਂ ਐਲ ਐਲ ਬੀ ਕੀਤੀ, ਐਡਵੋਕੇਟ ਬਣੇ,
ਮੈਂ ਹਾਂਜੀ, ਬਾਈ ਪ੍ਰੋਫੈਸ਼ਨ ਮੈਂ ਐਡਵੋਕੇਟ ਹੈ ਜੀ। ਪਹਿਲਾਂ ਟੀਚਰ ਵੀ ਰਿਹਾ ਜੀ ਮੈਂ।
ਤੇ ਕੀਤੀ ਹੈ ਜੀ ਪ੍ਰੈਕਟਿਸ ਕੀਤੀ ਹੈ ਤੁਸੀਂ?
ਮੈਂ ਪਹਿਲੇ ਛੇ ਸਾਲ ਕੀਤੀ ਹੈ ਜੀ।
ਤੇ ਫਿਲਮ ਵਾਲੇ ਪਾਸੇ ਨੂੰ ਕਿਵੇਂ ਆਏ ਜੀ ਫਿਰ?
ਫਿਲਮ ਵਾਲੇ ਪਾਸੇ ਨੂੰ ਮੇਰਾ ਆਉਂਦਾ, ਮੈਂ ਇੱਕ ਤਾਂ ਡਰਾਮੇ ਬਹੁਤ ਕੀਤੇ ਜੀ। ਪਹਿਲਾਂ ਮੈਂ ਰਾਮਲੀਲਾ 'ਚ ਰੋਲ ਕਰਦਾ ਹੁੰਦਾ ਸੀ, ਫਿਰ ਮੈਂ ਟੀਚਰ ਟ੍ਰੇਨਿੰਗ ਦੇ ਵਿੱਚ ਡਰਾਮਾ ਕੀਤਾ, ਬਹੁਤ ਸਲਾਹਿਆ ਗਿਆ, ਲੋਕਾਂ ਨੇ ਮੇਰਾ ਰੋਲ ਸਲਾਹਿਆ।
ਹੂੰ ਹੂੰ
ਫਿਰ ਜਦੋਂ ਮੈਂ ਡਰਮ ਲਾ ਕਰ ਰਿਹਾ ਸੀ, ਅਸੀਂ ਡਰਾਮਾ ਕੀਤਾ ਉੱਥੇ, ਉੱਥੇ I got the first prize.
ਹੂੰ ਹੂੰ
ਫਿਰ ਸੈਕੰਡਲੀ ਉਹਦੇ ਬਾਅਦ ਜਦੋਂ ਮੈਂ ਐਕਟਰ ਮੰਨ ਲਓ ਕਿ ਇੱਥੇ ਪ੍ਰੈਕਟਿਸ ਕਰਨ ਲੱਗ ਗਿਆ, ਫਿਰ ਬਲਵੰਤ ਗਾਰਗੀ ਦੇ ਦੋ ਪਲੇ 'ਚ ਮੈਂ ਰੋਲ ਕੀਤਾ, ਲਿਟਲ ਕਲੇ ਕਾਟ, ਮਿੱਟੀ ਕੀ ਗਾੜੀ, ਪਚੱਤਰ ਮਤਲਬ ਸਾਰੇ ਐਕਟਰ ਸੀ, ਤੇ ਦੂਜੀ ਗਗਨ ਮੈਥਾਲ, ਪੰਜਾਬੀ ਆਪਣੇ ਬਾਬੇ ਦੇ ਨਾਂ ਤੇ, ਬਾਬੇ ਦੀ ਗੁਰਬਾਣੀ 'ਚੋਂ ਨਾਮ ਆਉਂਦਾ ਗਗਨ ਮੈਥਾਲ, ਉਹ ਡਰਾਮੇ ਜ਼ਰੂਰ ਕੀਤਾ।
ਹੂੰ ਹੂੰ ਹੂੰ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਉਹ ਦੋਨੇ ਡਰਾਮੇ ਬੜੇ ਹਿੱਟ ਹੋਏ ਜੀ। ਬਲਵੰਤ ਗਾਰਗੀ ਦੇ ਡਰਾਮੇ, ਫਿਰ ਗਗਨ ਮੈਥਾਲ ਤਾਂ ਚੱਲਣਾ ਹੀ ਸੀ ਬਹੁਤ ਜ਼ਿਆਦਾ, ਲਿਟਲ ਕਲੇ ਕਾਟ ਵੈਸੇ ਹੀ ਕਾਸਟ ਬਹੁਤ ਜ਼ਿਆਦਾ ਸੀ, ਤੇ ਨੀਲਮ ਮਾਨ ਸਿੰਘ ਜਿਹੜੀ ਹੁਣ ਪਦਮ ਸ਼੍ਰੀ ਮੇਰੇ ਖਿਆਲ ਮਿਲਿਆ, ਤੇ ਉਹ ਉਦੋਂ she was also there, ਉਹ ਤਾਂ ਕੋਈ ਜਾਣਦੀ ਨਹੀਂ ਸੀ, ਸਾਨੂੰ ਤਾਂ ਪਤਾ ਨਹੀਂ ਸੀ ਇੰਨੀ ਕਾਮਯਾਬ ਹੋਏਗੀ ਉਹ।
ਹਾਂਜੀ, ਬਿਲਕੁਲ ਠੀਕ ਹੈ। okay. ਹੂੰ ਹੂੰ।
ਤੇ ਗਗਨ ਮੈਥਾਲ ਵੀ ਸੀ ਤੇ ਲਿਟਲ ਕਲੇ ਕਾਟ ਵਿੱਚ ਵੀ ਸੀ। ਤੇ ਫਿਰ ਆਸਤਾ ਆਸਤਾ ਮੈਂ ਇੱਕ ਡਰਾਮਾ ਆਪਦਾ ਲਿਖਿਆ, ਮਾਂ ਦਾ ਲਾਡਲਾ, ਉਹ ਵੀ ਬਹੁਤ ਕਾਮਯਾਬ ਹੋਇਆ।
ਹਾਂਜੀ। ਹੂੰ
ਬਸ ਫਿਰ ਐਂ ਕਰਕੇ ਜੀ ਲੋਕਾਂ ਨੇ ਇੱਕ ਤਾਂ ਇੰਦਰਜੀਤ ਸਿੰਘ ਹਾਸਮਪੁਰੀ ਫਿਲਮ ਬਣਾ ਰਹੇ ਸੀ ਉਦੋਂ,
ਹੂੰ ਹੂੰ।
ਅੱਜ ਤੇਰੀ ਮੇਰੀ ਇੱਕ ਜ਼ਿੰਦਗੀ, ਤੇ ਲੋਕਾਂ ਨੇ ਕਿਹਾ ਵੀ ਮਿੱਤਲ ਨੂੰ ਲੈ ਲਓ।
ਹਾਂਜੀ ਹਾਂਜੀ।
ਉਹ ਦੇਖਿਆ ਉਹਨੇ ਮੇਰਾ ਡਰਾਮਾ ਦੇਖਿਆ ਲਾਡਲਾ, ਉਹਨੇ ਕਿਹਾ ਵੀ ਮਿੱਤਲ ਨੂੰ ਤਾਂ ਜ਼ਰੂਰ ਲੈਣਾ ਮੈਂ। ਫਿਰ ਸੈਕੰਡਲੀ ਜੀ ਪੰਜਾਬ ਐਸੋਸੀਏਸ਼ਨ ਵਾਲੇ ਬੰਬੇ ਤੋਂ ਇੱਥੇ ਇੰਟਰਵਿਊ ਲੈਣ ਵਾਸਤੇ ਆਏ ਸੀ ਵੀ ਅਸੀਂ ਉੱਥੇ ਪਰਫਾਰਮੈਂਸ ਜਿਹੜੀ ਦਿੰਦੇ ਹਾਂ ਨਾ ਪੰਜਾਬੀਆਂ ਦੀ, ਅਸੀਂ ਥੋੜ੍ਹੇ ਮੋਟੇ ਐਕਟਰ ਨਵੇਂ ਲੈਣੇ ਆ।
ਹੂੰ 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 ਹੂੰ
ਉਹ 'ਚ ਮੈਂ ਵੀ ਇੰਟਰਵਿਊ ਦੇ ਦਿੱਤਾ and I was also selected.
ਹੂੰ
ਹੁਣ ਉੱਥੇ ਇੰਟਰਵਿਊ, ਉੱਥੇ ਐਕਟਿੰਗ ਮੰਨ ਲਓ ਕਿ ਜਿਹੜੀ ਸ਼ੂਟਿੰਗ ਸੀ ਇੰਦਰਜੀਤ ਸਿੰਘ ਹਸਨਪੁਰੀ ਦੀ ਫਿਲਮ ਦੀ ਸੀਗੀ, ਤੇ ਪੰਜਾਬ ਐਸੋਸੀਏਸ਼ਨ ਦਾ ਪ੍ਰੋਗਰਾਮ ਵੀ ਸੀਗਾ।
ਹੂੰ ਹੂੰ
ਉਹ ਪ੍ਰੋਗਰਾਮ 'ਚ ਲੋਕਾਂ ਨੂੰ ਮੈਂ ਦਰਸਾਇਆ ਕਮਲਾ ਬਣ ਕੇ ਵੀ ਲੋਕਾਂ ਨੂੰ ਇਹ ਯਕੀਨ ਨਹੀਂ ਆਉਂਦਾ ਸੀ ਵੀ ਇਹ ਐਡਵੋਕੇਟ ਵੀ ਹੋ ਸਕਦਾ, ਇਹ ਮੈਟ੍ਰਿਕ ਪਾਸ ਵੀ ਹੋ ਸਕਦਾ ਐਕਚੁਅਲੀ।
ਹੂੰ। <laughs> ਨਹੀਂ, ਮਤਲਬ ਜਦੋਂ ਆਡੀਸ਼ਨ ਦਿੱਤਾ ਜਾਂ ਫਿਲਮਾਂ ਚ ਆਉਣ ਦੀ ਸੋਚੀ, ਪਹਿਲਾ ਜ਼ਿਹਨ 'ਚ ਕੀ ਸੀ ਵੀ ਹੀਰੋ ਬਣਨਾ ਹੈ ਜਾਂ ਕਮੇਡੀਅਨ ਬਣਨਾ ਹੈਗਾ ਹੈ?
ਨਹੀਂ, ਐ ਤਾਂ ਮੈਨੂੰ ਪਤਾ ਨਹੀਂ ਸੀ, ਮੈਂ ਮੈਂ ਉਦੋਂ ਵੱਡੀ ਉਮਰ 'ਚ ਗਿਆ, ਮੈਂ ਹੀਰੋ ਦਾ ਕੀ ਬਣਾਂਗੇ। ਮੈਨੂੰ ਇਹ ਯਕੀਨ ਸੀ ਵੀ ਕਮੇਡੀਅਨ ਮੈਂ ਚੰਗਾ ਬਣ ਜਾਊਂਗਾ, ਕਿਉਂਕਿ ਮੈਂ ਲਿਖਣ ਵੀ ਜਾਣਦਾ ਤੇ ਕਮੇਡੀ ਕਰਨ ਵੀ ਜਾਣਦਾ, ਤਾਂ ਕਰਕੇ ਜੀ।
ਹੂੰ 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 ਹੂੰ। ਅੱਛਾ, ਫਿਲਮਾਂ ਦੇ ਵਿੱਚ ਜੀ ਅਕਸਰ ਅੱਜ ਵੀ ਜਦੋਂ ਫਿਲਮਾਂ ਦੇਖਦੇ ਹੈਗੇ ਆ, mehar mittal ਦੀ ਇੱਕ ਵੱਖਰੀ ਪਹਿਚਾਣ ਆ। ਕਿਸੇ ਨੇ ਤਾਂ ਇਹ ਵੀ ਲਿਖਿਆ ਸੀ ਤੁਹਾਡੇ ਬਾਰੇ ਕਿ ਪੰਜਾਬ ਦਾ ਜੇ ਅਮਲੀ ਦੇਖਣਾ ਹੋਵੇ ਤਾਂ ਸਕਰੀਨ ਤੇ mehar mittal ਨੂੰ ਦੇਖ ਲਓ।
ਉਹ ਤਾਂ ਠੀਕ ਹੈ, ਪਰ ਮੈਂ ਇਹ ਨਹੀਂ ਕਹਿੰਦਾ ਵੀ ਮੇਰੀ ਕੋਈ ਜ਼ਿਆਦਾ ਪਹਿਚਾਣ ਸੀ। ਮੈਂ ਇਹ ਸਮਝਦਾ ਕਿ ਮੇਰੀ ਪਹਿਚਾਣ ਜ਼ਿਆਦਾ ਤਾਂ ਹੋਈ ਕਿ ਬਾਕੀ ਲੋਕਾਂ ਤੋਂ ਐਕਟਿੰਗ ਕਰਾਈ ਨਹੀਂ ਗਈ ਤੇ ਮੈਂ ਫੋਰਸਫੁੱਲੀ ਲੈਣਾ ਲੈਣਾ ਪਿਆ ਮੈਨੂੰ ਪ੍ਰੋਡਿਊਸਰਾਂ ਨੂੰ।
ਹੂੰ।
ਸ਼ਾਇਦ ਮੈਨੂੰ ਵੀ ਨਾ ਲੈਂਦੇ, ਹੁਣ ਵੀ ਸ਼ਾਇਦ ਨਾ ਲੈ ਰਹੇ। ਉਦੋਂ ਕਹਿੰਦੇ ਸੀ ਵੀ ਮਿੱਤਲ ਸਾਨੂੰ ਪਸੰਦ ਹੈ, ਪਬਲਿਕ ਪਸੰਦ ਕਰਦੀ ਹੈ, ਤੇ ਪ੍ਰੋਡਿਊਸਰ ਨੂੰ ਕਹਿ ਦਿੰਦੇ ਸੀ ਡਿਸਟ੍ਰੀਬਿਊਟਰ ਵੀ ਮਿੱਤਲ ਨੂੰ ਲਓ ਤਾਂ ਅਸੀਂ ਫਿਲਮ ਲਵਾਂਗੇ।
ਇਹ ਤਾਂ ਜੀ ਇਸ ਮੰਚ ਦੇ ਉੱਤੇ ਬਹੁਤ ਸਾਰੇ ਅਦਾਕਾਰ ਕਹਿ ਕੇ ਗਏ ਨੇ, ਕਹਿੰਦੇ ਜਦੋਂ ਵੀ ਕੋਈ ਪੰਜਾਬੀ ਫਿਲਮ ਪਲਾਨ ਹੁੰਦੀ ਹੁੰਦੀ ਸੀ, ਪਹਿਲਾ ਨਾਂ ਲਿਖਿਆ ਜਾਂਦਾ ਸੀ mehar mittal, ਉਸ ਤੋਂ ਬਾਅਦ ਕਹਿੰਦੇ ਸੀ ਹਾਂਜੀ ਅਗਲੇ ਦੱਸੋ ਹੁਣ ਕਿਹੜੇ ਲੈਣੇ ਹੈਗੇ ਨੇ।
ਹਾਂ ਕਿ ਵੀ ਇਹ ਪੱਕੀ ਬਿਲਕੁਲ ਠੀਕ ਹੈ ਜੀ। ਤੇ ਕਈ ਫਿਲਮਾਂ 'ਚ ਸੈਂਸਰ ਹੋਈਆਂ ਦੇ ਬਾਅਦ ਵੀ ਸੈਂਸਰ ਫਿਲਮ ਹੋ ਗਈ, ਫਿਰ ਮੈਨੂੰ ਲਿਆ ਗਿਆ, ਫਿਰ ਦੁਬਾਰਾ ਰੀ ਸੈਂਸਰ ਕਰਾਈ ਉਹਨਾਂ ਨੇ ਫਿਲਮ।
ਹਾਂ ਹਾਂ। ਹੂੰ। ਅੱਛਾ, ਉਹ ਦੌਰ ਦੇ ਵਿੱਚ ਇੱਕ ਇਹ ਵੀ ਸੀਗਾ ਜੀ ਕਿ ਜਿਹੜੇ ਤੁਹਾਡੇ ਡਾਇਲੌਗਸ ਹੁੰਦੇ ਸੀ ਜਾਂ ਤੁਹਾਡੀ ਪਰਫਾਰਮੈਂਸ ਹੁੰਦੀ ਸੀਗੀ, ਉਹਦੇ ਵਿੱਚ ਕਈ ਡਾਇਲੌਗਸ ਇਹੋ ਜਿਹੇ ਹੁੰਦੇ ਸੀ ਅੱਜ ਆਲੋਚਨਾ ਹੋ ਜਾਂਦੀ ਵੀ ਉਦੋਂ ਬੜੇ ਦੋ ਅਰਥੀ ਸ਼ਬਦ ਵਰਤਦੇ ਹੁੰਦੇ ਸੀਗੇ।
ਬਹੁਤ ਸ਼ਾਨਦਾਰ ਤੁਸੀਂ ਗੱਲ ਪੁੱਛੀ ਹੈ। ਜਿਹੜਾ ਬੰਦਾ ਇਹ ਪੁੱਛਦਾ ਨਾ ਵੀ ਦੋ ਸ਼ਬਦ ਹੀ ਹੈ, ਉਹ ਮੈਨੂੰ ਕੋਈ ਫਿਲਮ ਬਣਾ ਦੇ।
ਹੂੰ ਹੂੰ।
ਇੱਕ ਫਿਲਮ ਤੋਂ ਬਗੈਰ ਆਸਰਾ ਪਿਆਰ ਦਾ, ਉਹ ਤਾਂ ਜੇ ਓਮ ਪ੍ਰਕਾਸ਼ ਨੇ ਫਿਲਮ ਬਣਾਈ ਸੀ ਤੇ ਮੈਨੂੰ ਬੋਲਣਾ ਪਿਆ।
ਹੂੰ ਹੂੰ।
ਅਦਰਵਾਈਜ਼ ਲੋਕ ਕਹਿ ਦਿੰਦੇ ਆ ਵੀ ਚਲੋ ਇਹ ਕ੍ਰਿਟਿਸਾਈਜ਼ ਕਰੋ, ਜਾਂ ਮੈਂ ਜ਼ਿਆਦਾ ਲੋਕ ਮਤਲਬ ਕਿ ਇੰਟਰਸਟਿੰਗ ਕਰਦਾ ਸੀ, ਮੈਂ ਕੋਈ ਜਾਣ ਕੇ ਨਾ ਲਫ਼ਜ਼ ਬੋਲਿਆ ਤੇ ਨਾ ਉਹਦਾ ਮਤਲਬ ਨਿਕਲਦਾ ਸੀ।
ਹੂੰ।
ਹਾਂ, ਇੱਕ ਕੋਈ ਫਿਲਮ ਸੀ ਜਿਵੇਂ ਆਪਣਾ, ਉਹ ਫਿਲਮ 'ਚ ਮੈਨੂੰ ਦਸ ਸਾਲਾਂ ਬਾਅਦ ਪਤਾ ਲੱਗਿਆ ਵੀ ਲੋਕ ਐ ਵੀ ਮੀਨਿੰਗ ਕਰ ਸਕਦੇ ਸੀ।
ਠੀਕ ਹੈ ਗੱਲ।
ਉਹ ਫਿਲਮ ਸੀ ਆਪਣਾ ਟਵਾਣਾ ਦੀ ਫਿਲਮ ਸੀ ਜਿਹੜੀ ਹਰਪਾਲ ਟਵਾਣਾ ਨੇ ਫਿਲਮ ਬਣਾਈ ਸੀ।
ਅ, ਚੰਨ ਪਰਦੇਸੀ ਜੀ।
ਹਾਂ, ਚੰਨ ਪਰਦੇਸੀ ਨਹੀਂ ਬਣਾਈ ਸੀ ਉਹਨੂੰ ਦੂਜੇ ਮੁੰਡੇ ਨੇ, ਜਿਹੜੀ ਹਰਪਾਲ ਟਵਾਣਾ ਨੇ ਫਿਲਮ ਬਣਾਈ ਸੀ ਨਾ ਲੌਂਗ ਦਾ ਲਿਸ਼ਕਾਰਾ।
ਅੱਛਾ। ਲੌਂਗ ਦਾ ਲਿਸ਼ਕਾਰਾ, ਲੌਂਗ ਦਾ ਲਿਸ਼ਕਾਰਾ।
ਹੁਣ ਜੇ ਮੈਂ ਜੇ ਲੋਕ ਕੱਢ ਲੈਣਗੇ ਲਫ਼ਜ਼ ਕੋਈ ਤਾਂ ਫਿਰ ਤਾਂ ਮੈਂ ਕੋਈ ਜ਼ਿੰਮੇਵਾਰ ਨਹੀਂ, ਪਰ ਮੈਂ ਇੱਕ ਪੜ੍ਹਿਆ ਲਿਖਿਆ ਆਦਮੀ, ਮੈਂ ਗਲਤ ਲਫ਼ਜ਼ ਬੋਲ ਨਹੀਂ ਸਕਦਾ।
ਹਾਂ ਹਾਂ। ਹੂੰ ਹੂੰ।
ਔਰ ਸੈਕੰਡਲੀ ਨਰਿੰਦਰਪਾਲ ਜੀ, ਕੋਈ ਆਦਮੀ ਡਬਲ ਮੀਨਿੰਗ ਬੋਲ ਕੇ ਕਾਮਯਾਬ ਨਹੀਂ ਹੋ ਸਕਦਾ, ਕੋਈ ਆਦਮੀ ਡਬਲ ਮੀਨਿੰਗ ਬੋਲ ਕੇ ਹਸਾ ਨਹੀਂ ਸਕਦਾ ਪਰਮਾਨੈਂਟਲੀ।
ਅੱਛਾ ਤੁਹਾਡਾ ਠੀਕ ਹੈ ਗੱਲ, ਇਹ ਮੈਂ ਮੰਨ ਲੈਣਾ ਜੀ।
ਔਰ ਸੈਕਿੰਡ ਥਰਡਲੀ ਗੱਲ ਹੈ, ਮੈਨੂੰ ਜਿੰਨੀਆਂ ਬੁੜੀਆਂ ਔਰਤਾਂ ਹੈ, ਹੁਣ ਤਾਂ ਜਵਾਨ ਕੁੜੀਆਂ ਹੋ ਗਈਆਂ, ਜੇ ਕੁੜੀਆਂ ਮੈਨੂੰ ਮਿਲਦੀਆਂ ਤਾਂ ਕਹਿੰਦੀਆਂ ਵੀ ਮਿੱਤਲ ਸਾਹਿਬ ਮੇਰੀ ਮੰਮੀ ਤੁਹਾਨੂੰ ਬਹੁਤ ਲਾਈਕ ਕਰਦੀ ਹੈ।
ਹਾਂ ਹਾਂ। <laughs> ਹਾਂ ਠੀਕ ਹੈ।
ਮੈਨੂੰ ਕਿਸੇ ਨੇ ਕ੍ਰਿਟਿਸਾਈਜ਼ ਕੀਤਾ ਹੁੰਦਾ, ਬਈ ਤੂੰ ਕੀ ਤੂੰ ਕੰਮ ਚੰਗਾ ਕੰਮ ਫੜਿਆ, ਤੇ ਮੈਨੂੰ ਸ਼ਰਮ ਆਉਂਦੀ ਕਿ ਨਾ ਭਾਈ ਸਾਨੂੰ ਤਾਂ ਬਹੁਤ ਚੰਗਾ ਲੱਗਦਾ, ਇਹ ਕਿਸਮਤ ਦੀ ਗੱਲ ਸੀ ਜੀ।
ਹਾਂ। ਅੱਛਾ, ਇੱਕ ਤੁਹਾਡੇ ਨਾਲ ਨਾਲ ਹੋਰ ਚੰਗੀ ਗੱਲ ਜੁੜੀ ਹੋਈ ਆ ਜੀ ਸਾਡੀ ਜਿਹੜੀ ਪੰਜਾਬੀ ਲੋਕਾਂ ਦੀ ਫਿਤਰਤ ਆ, ਨਾਲੇ ਤਾਂ ਉਹ ਪੰਜਾਬੀ 'ਚ ਗਾਲ ਜੀ ਕੱਢ ਦਿੰਦੇ ਸੀ, ਨਾਲੇ ਕਹਿੰਦੇ ਸੀ ਵੀ ਇਹ ਬੰਦੇ ਨੂੰ ਗੱਲ ਬੜੀ ਫੁਰਦੀ ਆ। <laughs>
ਉਹ ਜੀ ਫਿਰ ਇਹ ਕਿਸਮਤ ਨਾਲ ਕਿ ਮੈਂ ਮੈਂ ਐਕਚੁਅਲੀ ਜਿਹੜੇ ਪੰਜਾਬੀ ਬੰਦੇ ਆ ਪਿੰਡਾਂ 'ਚ ਰਹਿੰਦੇ ਆ ਨਾ, ਉਹ ਮੇਰੇ ਮੁਕਾਬਲੇ ਪੰਜਾਬੀ ਵੀ ਨਹੀਂ ਬੋਲ ਸਕਦੇ, ਉਹ ਪੰਜਾਬੀ ਦੇ ਲਫ਼ਜ਼ ਵੀ ਮੇਰੇ ਮੁਕਾਬਲੇ ਬੋਲ ਸਕਦੇ।
ਹਾਂਜੀ। ਹੂੰ ਹੂੰ।
ਹਲ, ਪੰਜਾਲੀ, ਧੱਕਾ ਲਾਉਣਾ, ਉੱਲਰ ਗਿਆ, ਉਹ ਉੱਲਰ ਗਿਆ ਕੀ ਹੁੰਦਾ ਕਿ ਪੰਜਾਬੀਆਂ ਨੂੰ ਨਹੀਂ ਪਤਾ ਉੱਲਰ ਗਿਆ ਕੀ ਹੁੰਦਾ।
ਨਾਣੇ ਤੇ ਨੰਨੇ ਦੀ ਪਹਿਚਾਣ ਬਾਖੂਬੀ ਕਰ ਲੈਂਦੇ ਹੋ ਜੀ ਉਹਨਾਂ।
ਤੇ ਹਾਂ, ਉਹ ਵੀ ਮੈਂ ਕਈ ਵਾਰੀ ਇਹੋ ਜਿਹਾ ਕਿ ਇੱਥੇ ਮਤਲਬ ਅਸੀਂ ਆਪਦੀ, ਹਾਲਾਂਕਿ ਜਿਹੜਾ ਮਨੋਜ ਕੁਮਾਰ ਜੀ ਸੀ ਉਹ ਕਹਿੰਦੇ ਸੀ, ਹਾਂ ਮੈਂ ਕੀ ਕੀ ਕਰਦਾ ਹੈ, ਕਹਿੰਦਾ ਮੈਨੂੰ ਦੁਬਾਰਾ ਬੋਲ ਕੇ ਸੁਣਾ।
ਹਾਂ। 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 <laughs>
ਮੈਨੂੰ ਕੀ ਗੱਲ ਆ, ਡਾਇਲੋਗ ਚੰਗੇ ਲੱਗਦੇ ਸੀ ਉਹਨੂੰ ਵੀ ਮੈਨੂੰ ਇਹ ਬੋਲ ਕੇ ਸੁਣਾ ਤੂੰ ਵੀ ਬੜਾ ਅਜੀਬ ਡਾਇਲੋਗ ਲੋਕ ਪਸੰਦ ਕਰਦੇ ਪੰਜਾਬ ਵਾਲੇ।
ਹੂੰ।
ਮੈਂ ਕਿਹਾ ਉਹ ਆਪੇ ਪਸੰਦ ਕਰਦੇ ਜਦੋਂ ਮੈਂ ਨੈਚੁਰਲ ਬੋਲਦਾ ਪੰਜਾਬੀ ਆਪਣੀ ਮਾਂ ਬੋਲੀ।
ਹਾਂਜੀ ਹਾਂ, ਠੀਕ ਹੈ ਗੱਲ। ਚਲੋ ਮਿੱਤਲ ਸਾਹਿਬ, ਇੱਕ ਬ੍ਰੇਕ ਲੈ ਲਈਏ ਜੀ, ਅਗਲੇ ਹਿੱਸੇ ਤੁਹਾਡੀਆਂ ਨਿੱਜੀ ਗੱਲਾਂ ਵੀ ਤੇ ਹੋਰ ਵੀ ਅਸੀਂ ਗੱਲਬਾਤ ਕਰਾਂਗੇ।
ਅੱਛਾ ਨਹੀਂ ਕੋਈ ਗੱਲ ਨਹੀਂ, ਵੈਰੀ ਗੁੱਡ, ਕੋਈ ਗੱਲ ਨਹੀਂ।
ਦਰਸ਼ਕੋ, ਜਲਦ ਮਿਲਦੇ ਹਾਂ ਜੀ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਇਸੇ ਮੰਚ ਦੇ ਉੱਤੇ।